ਬਲਦੇਵ ਸਿੰਘ ਕਿਵੇਂ ਢਿੱਲਾ ਢੁੱਲਾ ਤਾਂ ਨਹੀਂ?
ਅੱਜ ਉਹਨਾਂ ਦੇ ਰਿਸ਼ਤੇਦਾਰ ਆਏ।
ਹੈਂ?
ਰਿਸ਼ਤੇਦਾਰ ਆਏ ਨੇ।
ਬਸ ਫਿਰ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਪਵਿੱਤਰ ਗੁਰਬਾਣੀ ਦੇ ਨਿਤਨੇਮ ਆਪ ਸਰਬੱਤ ਸੰਗਤਾਂ ਨੇ ਸਰਵਣ ਕੀਤੇ ਹਨ। ਆਓ ਕੁਝ ਸਮਾਂ ਅੰਮ੍ਰਿਤ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਸਤਿਗੁਰਾਂ ਦੇ ਦਿੱਤੇ ਉਪਦੇਸ਼ ਮੁਤਾਬਕ ਆਪ ਸਰਬੱਤ ਸੰਗਤਾਂ ਪਰਮੇਸ਼ਰ ਦੇ ਦਰ ਕਰਦੀਆਂ ਹਾਜ਼ਰੀਆਂ ਭਰਾਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਸਾਹਿਬਾਂ ਦੇ ਉਪਦੇਸ਼ ਸਰਵਣ ਕਰਕੇ ਮਨੁੱਖਾ ਜੀਵਨ ਸਫਲ ਬਣਾਉਣ ਦੇ ਯਤਨ ਕਰੀਏ। ਆਓ ਮਨ ਬਿਰਤੀਆਂ ਇਕਾਗਰ ਕਰਕੇ ਜੁੜੀਏ ਵਿਚਾਰ ਦੇ ਨਾਲ। ਆਪ ਜੀ ਸਰਬੱਤ ਸੰਗਤਾਂ ਵਿਚਾਰ ਸਰਵਣ ਕਰ ਰਹੇ ਹੋ। ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨੌਵੇਂ ਮਹੱਲੇ ਦੇ ਸ਼ਲੋਕ, ਭੋਗ ਦੇ ਸ਼ਲੋਕਾਂ ਦੀ ਵਿਚਾਰ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਲੋਕ ਨੰਬਰ ਸਤਾਰਾਂ, ਸ਼ਲੋਕ ਨੰਬਰ ਅਠਾਰਾਂ ਦੇ ਵਿੱਚ ਸਮਝਾਉਣਾ ਕਰਦੇ ਨੇ ਕਿ ਜਿਸ ਮਨੁੱਖ ਨੇ ਵਾਸ਼ਨਾਵਾਂ ਦੀ ਵਿਖਿਆ ਨੂੰ ਤਿਆਗ ਦਿੱਤਾ ਅਤੇ ਆਪਣੇ ਅੰਦਰ ਵੈਰਾਗ ਨੂੰ ਧਾਰਨ ਕਰ ਲਿਆ, ਉਹ ਇਨਸਾਨ ਸਭ ਤੋਂ ਸ੍ਰੇਸ਼ਟ ਭਾਗਾਂ ਵਾਲਾ ਹੈ। ਆਓ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਵਿੱਤਰ ਬਚਨ ਪੜ੍ਹੀਏ। ਜਿਹ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ, ਕਹੁ ਨਾਨਕ ਸੁਣ ਰੇ ਮਨਾ, ਤਹ ਨਰ ਮਾਥੈ ਭਾਗ। ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਅਦਾਸ। ਕਹੁ ਨਾਨਕ ਸੁਣ ਰੇ ਮਨਾ, ਤਹ ਘਟ ਬ੍ਰਹਮ ਨਿਵਾਸ। ਸਤਿਗੁਰੂ ਪਾਤਸ਼ਾਹ ਜੀ ਮਨੁੱਖਾ ਦੇਹੀ ਨੂੰ ਸਮਝਾਉਂਦਿਆਂ ਉਪਦੇਸ਼ ਕਰਦੇ ਨੇ। ਪਹਿਲੀ ਬੇਨਤੀ ਆਪ ਜੀ ਦੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਨਮੁਖ ਕਰਨੀ ਚਾਹੁੰਦੇ ਹਾਂ ਕਿ ਵਿਖਿਆ ਦਾ ਤਿਆਗ ਤੇ ਮਾਇਆ ਮਮਤਾ ਤਜੀ, ਇਸ ਦਾ ਭਾਵ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਅੱਖਰੀ ਅਰਥ ਹੈ ਕਿ ਪਹਿਲੇ ਬਚਨ ਜੋ ਪੜ੍ਹੇ ਹਨ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਜਹ ਵਿਖਿਆ ਸਗਲੀ ਤਜੀ ਲਿਓ ਭੈਖ ਬੈਰਾਗ। ਵਿਖਿਆ ਦਾ ਅੱਖਰੀ ਅਰਥ ਮਾਇਆ ਵੀ ਕਰਦੇ ਹਾਂ, ਪਰ ਵਿਖਿਆ ਦਾ ਇੱਥੇ ਅੱਖਰੀ ਅਰਥ ਹੈ ਪਿਛਲੇ ਪਿਛਲੇ ਸੰਸਕਾਰਾਂ ਦੀ ਜਿਹੜੀ ਵਾਸ਼ਨਾ ਹੈ। ਹੁਣ ਅਸੀਂ ਆਪਣੇ ਸਰੀਰ ਦੇ ਵਿੱਚ ਝਾਤੀ ਮਾਰਦੇ ਹਾਂ ਤਾਂ ਕੋਈ ਕਰੋੜਾਂ ਦੇ ਵਿੱਚੋਂ ਸਾਧ ਸੰਗਤ ਜੀ ਇੱਕ ਅੱਧਾ ਤਨ ਅਜਿਹਾ ਹੋਵੇਗਾ, ਇੱਕ ਅੱਧਾ ਸਰੀਰ ਅਜਿਹਾ ਹੋਵੇਗਾ ਜਿਸ ਦੇ ਅੰਦਰ ਪਰਮਾਤਮਾ ਨੇ ਮਿਹਰ ਕਰਕੇ ਉਸ ਨੂੰ ਵਾਸ਼ਨਾਵਾਂ ਤੋਂ ਰਹਿਤ ਕਰ ਦਿੱਤਾ ਹੈ। ਸੰਸਾਰ ਦੀਆਂ ਅਨੇਕ ਪ੍ਰਕਾਰ ਦੀਆਂ ਵਾਸ਼ਨਾਵਾਂ ਨੇ, ਨਹੀਂ ਤਾਂ ਸਾਧ ਸੰਗਤ ਜੀ ਹਰ ਇੱਕ ਮਨੁੱਖ ਦੇ ਅੰਦਰ ਕੋਈ ਨਾ ਕੋਈ ਕੋਈ ਨਾ ਕੋਈ ਵਾਸ਼ਨਾ ਜ਼ਰੂਰ ਟਿਕੀ ਹੋਈ ਹੈ। ਹਜ਼ੂਰ ਨੇ ਬਾਣੀ ਦੇ ਵਿੱਚ ਕਿਰਪਾਲਤਾ ਕੀਤੀ ਹੈ ਮਨੁੱਖਾ ਦੇਹੀ ਨੂੰ ਸਮਝਾਉਂਦਿਆਂ ਕਿ ਇਹ ਵਾਸ਼ਨਾਵਾਂ ਸਾਨੂੰ ਕਿਸੇ ਵੇਲੇ ਵੀ ਟਿਕਣ ਨਹੀਂ ਦਿੰਦੀਆਂ। ਤੇ ਬਾਬਾ ਨਾਨਕ ਜੀ ਨੇ ਆਪ ਅੰਮ੍ਰਿਤ ਬਚਨ ਸਤਿਗੁਰੂ ਪਾਤਸ਼ਾਹ ਜੀ ਜੇ ਪੜ੍ਹਦੇ ਹੋ, ਸੁਣਦੇ ਹੋ ਪਾਵਨ ਪਵਿੱਤਰ ਗੁਰਬਾਣੀ, ਤੇ ਕਿਰਪਾਲੂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਜਦੋਂ ਰਾਤ ਨੂੰ ਵਿਸ਼ਰਾਮ ਕਰਕੇ ਵਾਸ਼ਨਾਵਾਂ ਵਾਲਾ ਇਨਸਾਨ ਉੱਠਦਾ ਹੈ, ਸੁੱਤਿਆਂ ਵੀ ਅੰਦਰ ਵਾਸ਼ਨਾਵਾਂ ਦੇ ਸੁਪਨੇ ਹਨ। ਜਦੋਂ ਵਾਸ਼ਨਾਵਾਂ ਨਾਲ ਭਰਿਆ ਹੋਇਆ ਮਨ ਇੰਦਰਾ ਤੋਂ ਉੱਪਰ ਉਪਰਾਮ ਹੁੰਦਾ ਹੈ ਤਾਂ ਕਹਿੰਦੇ ਹਨ ਉੱਠਦਿਆਂ ਸਾਰ ਹੀ ਇਸ ਦੇ ਅੰਦਰ ਰੱਬ ਦਾ ਨਾਮ ਚੱਲਣ ਦੀ ਥਾਂ ਗੁਰੂ ਸਾਹਿਬਾਂ ਦੇ ਉਪਦੇਸ਼ ਨੇ ਮਨੁੱਖਾ ਦੇਹੀ ਨੂੰ ਕਿ ਪਰਮੇਸ਼ਰ ਨੇ ਤੈਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ, ਉਸ ਦਾ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਸ਼ੁਕਰਾਨਾ ਕਰਨਾ ਅਤੀ ਜ਼ਰੂਰੀ ਬਣਦਾ ਹੈ। ਕਹਿੰਦੇ ਜਦੋਂ ਇਹ ਉੱਠਦਾ ਹੈ, ਉੱਠਦਿਆਂ ਸਾਰ ਹੀ ਇਸ ਦੇ ਅੰਦਰ ਰੱਬ ਦਾ ਨਾਮ ਚੱਲਣ ਦੀ ਥਾਂ ਇੱਕੋ ਦਮ ਵਾਸ਼ਨਾਵਾਂ ਦੀ ਨਦੀ ਵਹਿ ਉੱਠਦੀ ਹੈ। ਕਿ ਹੁਣ ਪੁੱਛਣਾ ਕਰੀਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ, ਸਵੇਰੇ ਉੱਠਦਿਆਂ ਸਾਰ ਵਾਸ਼ਨਾਵਾਂ ਕਿਵੇਂ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਭਲਕੇ ਉੱਠਦੇ ਹਾਂ, ਤੇ ਭਲਕੇ ਦਾ ਭਲਕੇ ਦਾ ਅੱਖਰੀ ਅਰਥ ਹੈ ਅੰਮ੍ਰਿਤ ਵੇਲਾ। ਕਹਿੰਦੇ ਹਨ ਸਭ ਤੋਂ ਪਹਿਲਾਂ ਇਹਨਾਂ ਵਾਸ਼ਨਾਵਾਂ ਨੂੰ ਜਨਮ ਦੇਣ ਵਾਲਾ ਲਾਲਚ ਦਾ ਕੁੱਤਾ ਭੌਂਕਦਾ ਹੈ। ਲਾਲਚ ਦਾ ਕੁੱਤਾ ਭੌਂਕਦਾ ਹੈ। ਆਸਾ ਤੇ ਮਨਸਾ ਵਿੱਚ, ਆਸਾ ਤੇ ਮਨਸਾ ਦੇ ਵਿੱਚ ਦੋ ਕੁੱਤੀਆਂ ਭੌਂਕੀਆਂ। ਕਹਿੰਦੇ ਹਨ ਰੱਬ ਦਾ ਨਾਮ ਜਪਣ ਤੋਂ ਪਹਿਲਾਂ ਵਾਸ਼ਨਾਵਾਂ ਨੇ ਪਹਿਲਾਂ ਮਨੁੱਖ ਦੇ ਅੰਦਰ ਭੌਂਕਣਾ ਸ਼ੁਰੂ ਕਰ ਦਿੱਤਾ। ਵਾਸ਼ਨਾਵਾਂ ਨੇ। ਅੰਮ੍ਰਿਤ ਬਚਨ ਸਤਿਗੁਰੂ ਪਾਤਸ਼ਾਹ ਜੀ ਦੇ ਆਪਾਂ ਪੜ੍ਹਦੇ ਹਾਂ ਚੌਵੀ ਅੰਗ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲ, ਕੂੜ ਛੁਰਾ ਮੁੱਠਾ ਮੁਰਦਾਰ, ਧਾਣਕ ਰੂਪ ਰਹਾ ਕਰਤਾਰ। ਹੇ ਮੇਰੇ ਮਾਲਕ ਜੀ, ਇਹ ਮਨੁੱਖ ਦੇ ਅੰਦਰ ਦੀ ਬਿਰਤੀ ਹੈ। ਤੇ ਬਾਬਾ ਫਰੀਦ ਸਾਹਿਬ ਜੀ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਵਾਸ਼ਨਾਵਾਂ ਨੂੰ ਪਾਣੀ ਦੀਆਂ ਲਹਿਰਾਂ ਦੇ ਨਾਲ ਤੁਲਨਾ ਦਿੱਤੀ ਹੈ। ਜਦੋਂ ਅਸੀਂ ਮਨ ਵੱਲ ਝਾਤੀ ਮਾਰਦੇ ਹਾਂ, ਮਨ ਵੱਲ, ਤਾਂ ਕਈ ਵਾਰੀ ਇਸ ਦੀਆਂ ਹਰਕਤਾਂ ਨੂੰ ਦੇਖ ਕੇ ਹੈਰਾਨ ਹੁੰਦੇ ਹਾਂ ਕਿ ਕਦੀ ਰੱਬ ਵਾਲੇ ਪਾਸੇ ਟਿਕੇਗਾ ਇਹ?
ਦਰਿਆ ਦੇ ਕਿਨਾਰੇ ਖਲੋਤੇ ਹੋਈਏ ਤੇ ਇਸ ਦਰਿਆ ਦੇ ਪਾਣੀ ਵਿੱਚ ਥੋੜ੍ਹੀ ਜਿਹੀ ਤੇਜ਼ੀ ਹਵਾ ਹਲਚਲ ਪੈਦਾ ਕਰ ਦੇਵੇਗੀ। ਵਾਸ਼ਨਾਵਾਂ ਦਾ ਇੱਕ ਨਿੱਕਾ ਜਿਹਾ ਫੁਰਨਾ ਸਾਧ ਸੰਗਤ ਜੀ ਮਨ ਵਿੱਚ ਪਤਾ ਨਹੀਂ ਕਿੰਨੀਆਂ ਕੁ ਤਰੰਗਾਂ ਪੈਦਾ ਕਰ ਜਾਂਦਾ ਹੈ ਇੱਕ ਫੁਰਨਾ। ਅਸੀਂ ਪਾਣੀ ਦਾ ਬਰਤਨ ਲਿਆ, ਮੰਨ ਲਓ ਉਹ ਪਾਣੀ ਦਾ ਭਾਂਡਾ ਨੱਕੋ ਨੱਕ ਭਰਿਆ ਹੋਇਆ ਤੇ ਬਿਲਕੁਲ ਸਥਿਰ ਹੈ। ਜਦੋਂ ਉਸ ਪਾਣੀ ਦੇ ਬਰਤਨ ਵਿੱਚ ਅਸੀਂ ਝਾਤੀ ਮਾਰਦੇ ਹਾਂ ਤਾਂ ਉਸ ਪਾਣੀ ਦੇ ਵਿੱਚੋਂ ਸਾਨੂੰ ਆਪਣਾ ਚਿਹਰਾ ਇਸ ਤਰ੍ਹਾਂ ਸਾਫ਼ ਨਜ਼ਰ ਆਉਂਦਾ ਹੈ ਕਿ ਜਿਵੇਂ ਸਾਫ਼ ਸ਼ੀਸ਼ੇ ਵਿੱਚ ਚਿਹਰਾ ਦੇਖੀਏ, ਜਿਵੇਂ ਕੰਕਰੀਟ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਉਸ ਟਿਕੇ ਹੋਏ ਪਾਣੀ ਵਿੱਚ ਦੋ ਫੁੱਟ ਦੀ ਉਚਾਈ ਤੋਂ ਸੁੱਟ ਦਿਓ, ਬਸ ਇੱਕ ਨਿੱਕਾ ਜਿਹਾ ਹੀ ਉਹ ਕੰਕਰੀਟ ਦਾ ਟੁਕੜਾ ਉਸ ਪਾਣੀ ਵਿੱਚ ਡਿੱਗਣ ਦੀ ਦੇਰ ਹੈ ਤੇ ਕਈ ਲਹਿਰਾਂ ਉਸ ਦੇ ਵਿੱਚ ਪੈਦਾ ਹੋ ਜਾਂਦੀਆਂ ਹੈ। ਪਾਣੀ ਸਾਡੇ ਚਿਹਰੇ ਦੇ ਕਈ ਹਿੱਸੇ ਕਰ ਦਿੰਦਾ ਹੈ। ਫਿਰ ਨਿਗਾਹ ਮਾਰੀਏ, ਚੇਤੇ ਰੱਖਿਓ, ਵਾਸ਼ਨਾਵਾਂ ਦਾ ਇੱਕ ਨਿੱਕਾ ਜਿਹਾ ਫੁਰਨਾ ਕਈ ਦਿਨ ਦੇ ਟਿਕੇ ਹੋਏ ਮਨ ਨੂੰ ਕਈ ਦਿਨਾਂ ਲਈ ਭਟਕਾ ਕੇ ਚਲਿਆ ਜਾਂਦਾ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ ਕਿ ਇੱਕ ਫੁਰਨੇ ਨੇ ਕਿੰਨੀਆਂ ਕੁ ਤਰੰਗਾਂ ਪੈਦਾ ਕਰ ਦਿੱਤੀਆਂ। ਬਾਬਾ ਫਰੀਦ ਸਾਹਿਬ ਜੀ ਨੇ ਵੀ ਇਹਨਾਂ ਵਾਸ਼ਨਾਵਾਂ ਦੀ ਤੁਲਨਾ ਇੱਕ ਸਰੋਵਰ ਦੇ ਨਾਲ ਕੀਤੀ ਤੇ ਅੰਦਰ ਵਾਲੇ ਜੀਵ ਆਤਮਾ ਦੀ ਤੁਲਨਾ ਇੱਕ ਪੰਛੀ ਨਾਲ ਕੀਤੀ ਤੇ ਨਾਲ ਹੀ ਅਰਦਾਸ ਕਰ ਦਿੱਤੀ ਕਿ ਹੇ ਮੇਰੇ ਮਾਲਕ ਜੀ, ਇੱਕ ਕਿਰਪਾਲਤਾ ਕਰੀਂ ਕਿ ਮੇਰੇ ਅੰਦਰ ਵਿਸ਼ੇ ਵਿਕਾਰਾਂ ਦੀ ਮੈਲ ਵਿੱਚ ਫਸੇ ਹੋਏ ਮਨ, ਜੇ ਵਾਸ਼ਨਾਵਾਂ ਦੀਆਂ ਤਰੰਗਾਂ ਵਿੱਚੋਂ ਕੋਈ ਮੈਨੂੰ ਬਚਾ ਸਕਦਾ ਹੈ ਤਾਂ ਕੇਵਲ ਤੂੰ ਹੀ ਮੈਨੂੰ ਬਚਾ ਸਕਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਸਰਵਰ ਪੰਖੀ ਹੇਕੜੋ, ਇਸ ਦੇ ਅੰਦਰ ਸਰੋਵਰ ਵਿੱਚ ਕੇਵਲ ਇੱਕ ਪੰਛੀ ਹੈ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ। ਇਹ ਮਨ ਨੂੰ ਫਸਾਉਣ ਵਾਲੀਆਂ ਵਾਸ਼ਨਾਵਾਂ ਪੰਜਾਹ ਹਨ। ਗੁਰੂ ਜੀ ਨੇ ਕੁਝ ਵਾਸ਼ਨਾਵਾਂ ਦਾ ਜ਼ਿਕਰ ਕੀਤਾ ਹੈ ਕਿ ਅਸੀਂ ਅੰਮ੍ਰਿਤ ਬਚਨ ਵਿੱਚ ਉਹ ਵਾਸ਼ਨਾਵਾਂ ਪੜ੍ਹਦੇ ਹਾਂ। ਸਤਿਗੁਰੂ ਜੀ ਨੇ ਕਿਹਾ ਕਿ ਪੁੱਤਰ ਦੀ ਵੀ ਇੱਕ ਵਾਸ਼ਨਾਵਾ ਹੈ, ਇਸਤਰੀ ਦੀ ਵੀ ਇੱਕ ਵਾਸ਼ਨਾ ਹੈ, ਘਰ ਦੇ ਪਦਾਰਥਾਂ ਦੀ ਵੀ ਵਾਸ਼ਨਾ ਹੈ, ਧਨ ਦੀ ਵੀ ਵਾਸ਼ਨਾ ਹੈ, ਪਦਵੀ ਦੀ ਵੀ ਵਾਸ਼ਨਾ ਹੈ, ਜੀਭ ਦੇ ਚਸਿਆਂ ਦੀ ਵੀ ਵਾਸ਼ਨਾ ਹੈ, ਕਾਮ ਭੋਗਣ ਦੀ ਵੀ ਵਾਸ਼ਨਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਪਿਆਰਿਓ, ਮਨ ਇੱਕ ਹੈ ਤੇ ਇਸ ਨੂੰ ਪੰਜਾਹ ਵਾਸ਼ਨਾਵਾਂ ਜਕੜੀਆਂ ਹਨ, ਤੇ ਇਸ ਮਨ ਦੀ ਬੰਦ ਖਲਾਸੀ ਹੁਣ ਕਿਵੇਂ ਹੋ ਸਕਦੀ ਹੈ? ਸਤਿਗੁਰਾਂ ਤੋਂ ਪੁੱਛਣਾ ਕਰੀਏ। ਤੇਰਾਂ ਸੌ ਚੁਰਾਸੀ ਅੰਗ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇਹ ਤਨ ਲਹਿਰੇ ਗੱਡ ਥਿਆ ਸੱਚੇ ਤੇਰੀ ਆਸ। ਇਹ ਸੱਚੇ ਪਰਮਾਤਮਾ, ਹੁਣ ਕੇਵਲ ਤੇਰੀ ਆਸ ਹੈ, ਤੂੰ ਕਿਰਪਾ ਕਰੇ ਤਾਂ ਸਾਨੂੰ ਇਸ ਵਾਸ਼ਨਾਵਾਂ ਤੋਂ ਬਚਾ ਲਵੇਂ, ਨਹੀਂ ਤਾਂ ਇਹਨਾਂ ਵਾਸ਼ਨਾਵਾਂ ਤੋਂ ਬਚਣ ਦਾ ਕੋਈ ਵਸੀਲਾ ਨਹੀਂ। ਬਾਬਾ ਜੀ ਨੇ ਇਹਨਾਂ ਵਾਸ਼ਨਾਵਾਂ ਦੇ ਸੰਬੰਧ ਦੇ ਵਿੱਚ ਇੱਕ ਹੋਰ ਬਚਨ ਕਿਹਾ ਹੈ। ਬਾਬਾ ਫਰੀਦ ਸਾਹਿਬ ਜੀ ਨੇ ਪਹਿਲਾ ਬਚਨ ਕੀਤਾ ਹੈ ਕਿ ਅੰਦਰ ਇੱਕ ਪੰਛੀ ਹੈ, ਪੰਛੀ ਜਿਵੇਂ ਤਲਾਬ ਵਿੱਚ ਪਾਣੀ ਦੀਆਂ ਲਹਿਰਾਂ ਉੱਠਦੀਆਂ ਨੇ, ਇਸੇ ਤਰ੍ਹਾਂ ਮਨੁੱਖੀ ਮਨ ਦੇ ਵਿੱਚ ਵਾਸ਼ਨਾਵਾਂ ਦੀਆਂ ਲਹਿਰਾਂ ਉੱਠਦੀਆਂ ਨੇ। ਦੂਜਾ ਵਚਨ ਦੂਜਾ ਬਚਨ ਉਹਨਾਂ ਨੇ ਕੀਤਾ ਕਿ ਜਿਵੇਂ ਕਦੀ ਹਵਾ ਨਹੀਂ ਰੁਕਦੀ, ਜਦੋਂ ਅਸੀਂ ਸਮਝਦੇ ਹਾਂ ਕਿ ਅੱਜ ਹਵਾ ਬਿਲਕੁਲ ਰੁਕੀ ਹੈ, ਚੱਲ ਨਹੀਂ ਰਹੀ, ਹਕੀਕਤ ਵਿੱਚ ਹਵਾ ਉਸ ਦਿਨ ਵੀ ਚੱਲਦੀ ਹੈ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਪਿਆਰਿਆ, ਜਿਵੇਂ ਕਦੀ ਪਵਨ ਨਹੀਂ ਰੁਕਦੀ, ਇਸੇ ਤਰ੍ਹਾਂ ਵਾਸ਼ਨਾਵਾਂ ਦੇ ਫੁਰਨੇ ਵੀ ਨਹੀਂ ਰੁਕਦੇ। ਜਿਵੇਂ ਹਵਾ ਸਾਡੇ ਤਨ ਨੂੰ ਸਪਰਸ ਕਰਦੀ ਹੈ, ਵਾਸ਼ਨਾਵਾਂ ਦੇ ਫੁਰਨੇ ਸਾਡੇ ਮਨ ਨੂੰ ਸਪਰਸ ਕਰਦੇ ਹਨ। ਜਿਹੜੇ ਗੁਰਮੁਖ ਪਰਮਾਤਮਾ ਦੀ ਯਾਦ ਦੇ ਵਿੱਚ ਜੁੜੇ ਹਨ, ਉਹਨਾਂ ਨੇ ਵਾਸ਼ਨਾਵਾਂ ਦੇ ਫੁਰਨੇ ਸੁਣੇ ਜ਼ਰੂਰ, ਪਰ ਉਹਨਾਂ ਉੱਤੇ ਅਸਰ ਨਹੀਂ ਕੀਤਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਬਾਬਾ ਫਰੀਦ ਸਾਹਿਬ ਜੀ ਵੀ ਕਹਿ ਰਹੇ ਨੇ, ਫਰੀਦਾ ਇਹ ਤਨ ਭੌਂਕਣਾ, ਭੌਂਕਣਾ ਕੀ ਹੈ? ਵਾਸ਼ਨਾਵਾਂ ਦੇ ਫੁਰਨੇ ਹਨ। ਫਰੀਦਾ ਇਹ ਤਨ ਭੌਂਕਣਾ, ਨਿਤ ਨਿਤ ਦੁਖੀਐ ਕੌਣ, ਕੰਨੀ ਬੁੰਝੇ ਦੇਰਾ ਕੀਤੀ ਵਗੈ ਪੌਣਾ। ਕਹਿੰਦੇ ਹਨ ਜਿੰਨੇ ਮਰਜ਼ੀ ਵਾਸ਼ਨਾਵਾਂ ਦੇ ਫੁਰਨੇ ਉੱਠਣ, ਫਰੀਦ ਸਾਹਿਬ ਜੀ ਕਹਿੰਦੇ ਨੇ ਮੈਂ ਆਪਣੇ ਕੰਨਾਂ ਦੇ ਵਿੱਚ ਗੁਰੂ ਦੇ ਸ਼ਬਦ ਦਾ, ਪਵਿੱਤਰ ਗੁਰਬਾਣੀ ਦਾ, ਗੁਰੂ ਦੇ ਸ਼ਬਦ ਦਾ ਬੁੱਝਾ ਦੇ ਦਿੱਤਾ ਹੈ। ਜਿੰਨੇ ਮਰਜ਼ੀ ਵਾਸ਼ਨਾਵਾਂ ਦੇ ਫੁਰਨੇ ਉੱਠਣ, ਕੋਈ ਫੁਰਨਾ ਵੀ ਮੇਰੇ ਮਨ ਉੱਤੇ ਅਸਰ ਨਹੀਂ ਕਰਦਾ। ਵਾਸ਼ਨਾਵਾਂ ਦੇ ਫੁਰਨੇ ਪਾਉਣ ਦੀ ਪਵਨ ਦੀ ਤਰ੍ਹਾਂ ਹਨ, ਰੁਕਣੇ ਨਹੀਂ। ਫਰੀਦ ਸਾਹਿਬ ਜੀ ਕਹਿੰਦੇ ਨੇ ਆਪਣੇ ਕੰਨਾਂ ਵਿੱਚ ਜਾਣ ਤੋਂ ਰੋਕ ਲੈ। ਵਾਸ਼ਨਾਵਾਂ ਦੇ ਫੁਰਨੇ ਸਮੁੰਦਰ ਵਿੱਚ ਉੱਠਦੀਆਂ ਹੋਈਆਂ ਲਹਿਰਾਂ ਦੀ ਤਰ੍ਹਾਂ ਨੇ, ਪਿਆਰਿਆ ਚੇਤੇ ਰੱਖੀ, ਇੱਕ ਲਹਿਰ ਸ਼ਾਂਤ ਹੋਵੇਗੀ ਤਾਂ ਪੰਜ ਹੋਰ ਉੱਠ ਪੈਣਗੀਆਂ। ਇਹ ਆਪਾਂ ਨੂੰ ਸਭ ਨੂੰ ਪਤਾ ਹੈ। ਅਨੇਕਾਂ ਮਨ ਦੇ ਵਿੱਚ ਲਹਿਰਾਂ ਉੱਠਦੀਆਂ ਨੇ, ਵਾਸ਼ਨਾਵਾਂ ਉੱਠਦੀਆਂ ਨੇ ਕਿ ਅੱਜ ਆਹ ਵੀ ਹੋ ਜਾਏ, ਅੱਜ ਆਹ ਕੁਝ ਚਾਹੀਦਾ ਹੈ।
ਬਾਬਾ ਜੀ ਕਹਿੰਦੇ ਨੇ ਕਿ ਜਿਸ ਨੇ ਸਾਰੀ ਤਰ੍ਹਾਂ ਦੀ ਵਿਖਿਆ ਨੂੰ ਤਿਆਗ ਦਿੱਤਾ, ਉਸ ਨੇ ਬੈਰਾਗ ਦੇ ਭੇਖ ਨੂੰ ਧਾਰਨ ਕੀਤਾ, ਤੇ ਗੁਰਮੁਖੋ ਇਹ ਵਿਸ਼ੇ ਤਿਆਗੇ ਕਿਵੇਂ ਜਾਣਗੇ? ਗੁਰੂ ਜੀ ਨੇ ਵੈਰਾਗ ਕਿਹੜਾ ਕਿਹਾ? ਵੈਰਾਗ ਇੱਥੇ ਇੱਕ ਬਚਨ ਆਇਆ, ਲਿਓ ਭੇਖ ਵੈਰਾਗ। ਆਪਾਂ ਬਚਨ ਸਰਵਣ ਕੀਤਾ ਨੌਵੇਂ ਪਾਤਸ਼ਾਹ ਜੀ ਦਾ, ਜਿਹ ਵਿਖਿਆ ਸਗਲੀ ਤਰੀ ਲਿਓ ਭੇਖ ਬੈਰਾਗ। ਅਸੀਂ ਕਈ ਵਾਰੀ ਦੇਖਦੇ ਹਾਂ ਕਿ ਲੋਕ ਵਾਸ਼ਨਾਵਾਂ ਦੇ ਮਾਰੇ ਹੋਏ ਇਹ ਯਤਨ ਕਰਦੇ ਨੇ ਕਿ ਆਪਣੇ ਘਰ ਨੂੰ ਛੱਡ ਦੇਈਏ, ਤਨ ਦੇ ਉੱਪਰ ਗੋਦੜੀ ਪਾ ਲਈਏ, ਸ਼ਾਇਦ ਆਪਣੇ ਪਰਿਵਾਰ ਨੂੰ ਤਿਆਗ ਦੇਈਏ ਤੇ ਸਾਡੀ ਵਿਖਿਆ, ਸਾਡੀ ਵਾਸ਼ਨਾ ਸਾਨੂੰ ਛੱਡ ਜਾਵੇਗੀ। ਗੁਰੂ ਪਾਤਸ਼ਾਹ ਜੀ ਕਹਿੰਦੇ ਅਜਿਹਾ ਨਹੀਂ। ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਜਿਨ੍ਹਾਂ ਨੇ ਵੈਰਾਗ ਦੇ ਭੇਖ ਧਾਰਨ ਕੀਤੇ ਪਰ ਅੰਦਰ ਦੀ ਵਾਸ਼ਨਾਵਾਂ ਨਹੀਂ ਤਿਆਗੀ, ਤਾਂ ਗੁਰੂ ਸਾਹਿਬ ਜੀ ਨੇ ਇਹੋ ਜਿਹੇ ਵੈਰਾਗੀ ਵੇਸ ਨੂੰ ਬਿਲਕੁਲ ਹੀ ਪ੍ਰਵਾਨ ਨਹੀਂ ਕੀਤਾ ਕਿ ਤਨ ਦੇ ਉੱਤੇ ਚਿੱਟੇ ਕੱਪੜੇ ਪਾਉਣ ਦੇ ਨਾਲ ਮੇਰੇ ਮਨ ਵਿੱਚ ਉਜਲਾ ਹੋਣ ਦੀ ਕੋਈ ਗੁੰਜਾਇਸ਼ ਦਿਸੇਗੀ, ਮੇਰੇ ਤਨ ਉੱਤੇ ਭਗਵੇਂ ਕੱਪੜੇ ਪਾਉਣ ਦੇ ਨਾਲ ਮੇਰਾ ਅੰਦਰ ਕਿਤੇ ਸਾਧੂਆਂ ਵਾਲਾ ਬਣ ਜਾਵੇਗਾ। ਚੇਤੇ ਰੱਖੋ, ਦੁਕਾਨ ਉੱਪਰ ਬੰਦੇ ਨੇ।